ਸਵੇਰ ਤੋਂ ਹੀ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ, ਪਰ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਰਹੀ ਹੈ, ਜਿਸ ਨੇ ਸਵੇਰ ਦੀਆਂ ਖਬਰਾਂ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਅੱਗ ਦੀਆਂ ਲਪਟਾਂ ਨੇ ਖੋਲ ਦਿੱਤਾ ਹੈ ਪਰਿਵਾਰਿਕ ਰਾਜ਼। ਨਾਮ ਸੀ ਪੀੜਤ ਗੈਂਗ ਦਾ, ਪਰ ਚਿਹਰਾ ਨਿਕਲਿਆ ਆਪਣੇ ਹੀ ਘਰ ਦਾ। ਜਿੱਥੇ ਚੱਲਣੀ ਸੀ ਰਿਸ਼ਤੇਦਾਰੀ ਦੀ ਰੋਟੀ, ਉੱਥੇ ਰਚ ਗਈ ਅੱਗ ਦੀ ਸਾਜ਼ਿਸ਼। ਅੱਗ ਲਾਉਣ ਵਾਲਾ ਦਮਾਦ ਨਿਕਲਿਆ ਤੇ ਨਾਮ ਚੁੱਕਿਆ ਪੀੜਤ ਗੈਂਗ ਦਾ। ਲੁਧਿਆਣਾ ਦੀ ਸੜਕ ਤੇ ਸੜਦੀ ਕਾਰ, ਪਰ ਅਸਲ ਕਹਾਣੀ ਸੀ ਘਰ ਦੇ ਅੰਦਰ ਦੀ ਹੀ, ਜਿੱਥੇ ਦਮਾਦ ਨੇ ਹੀ ਰਚੀ ਸੀ ਰੰਜਿਸ਼ ਵਾਲੀ ਰਾਤ। ਦੱਸਦੇ ਕਿ ਅੱਗ ਲਗਾਈ, ਫਿਰੌਤੀ ਮੰਗੀ ਤੇ ਦਹਿਸ਼ਤ ਪੈਦਾ ਕਰਨ ਦੇ ਲਈ ਗੈਂਗਸਟਰ ਬਣ ਗਿਆ ਪਰਿਵਾਰ ਦਾ ਹੀ ਇੱਕ ਹਿੱਸਾ। ਲੁਧਿਆਣਾ ਤੋਂ ਆ ਰਹੀ ਇਸ ਖਬਰ ਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਜਿੱਥੇ ਅੱਗ ਸਿਰਫ ਗੱਡੀ ਨੂੰ ਨਹੀਂ ਲੱਗੀ ਸੀ, ਸਗੋਂ ਰਿਸ਼ਤਿਆਂ ਨੂੰ ਵੀ ਸਾੜ ਗਈ। ਮਿਲਰਗੰਜ ਥਾਣੇ ਦੇ ਵਿੱਚ ਮਾਮਲਾ ਦਰਜ ਹੋਇਆ। ਘਰ ਦੇ ਬਾਹਰ ਖੜੀ ਕਾਰ ਨੂੰ ਅੱਗ ਲਗਾ ਦਿੱਤੀ ਅਤੇ ਧਮਕੀ ਮਿਲੀ ਕਿ ਪੰਜ ਲੱਖ ਰੁਪਏ ਦੀ ਫਿਰੌਤੀ ਨਹੀਂ ਦਿੱਤੀ ਤਾਂ ਨਤੀਜੇ ਭਿਆਨਕ ਹੋਣਗੇ। ਪਰ ਜਦੋਂ ਪੁਲਿਸ ਨੇ ਸੀਸੀਟੀਵੀ ਦੀ ਜਾਂਚ ਕੀਤੀ ਤਾਂ ਚੌਂਕਾਉਣ ਵਾਲਾ ਚਿਹਰਾ ਜਿਹੜਾ ਆ ਉਹ ਸਾਹਮਣੇ ਆ ਗਿਆ। ਘਰ ਦਾ ਆਪਣਾ ਹੀ ਦਮਾਦ ਨਿਕਲਿਆ ਸਾਜ਼ਿਸ਼ ਰਚਣ ਵਾਲਾ, ਜਿਸਨੇ ਰੰਜਿਸ਼ 'ਚ ਪੀੜਤ ਗੈਂਗ ਦੇ ਨਾਮ ਦੀ ਸਾਜ਼ਿਸ਼ ਰਚੀ। ਇਸ ਪੂਰੇ ਮਾਮਲੇ ਨੂੰ ਲੈ ਕੇ ਏਡੀਸੀਪੀ ਸਤਵਿੰਦਰ ਸਿੰਘ ਵਿਰਕ ਦੇ ਵੱਲੋਂ ਦੱਸਿਆ ਗਿਆ ਕਿ ਦਾਮਾਦ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਹਾਲਾਂਕਿ ਹੋਰ ਦੋ ਸਾਥੀ ਜਿਹੜੇ ਨੇ ਹਾਲੇ ਵੀ ਫਰਾਰ ਨੇ, ਜਿਨ੍ਹਾਂ ਦੀ ਤਲਾਸ਼ ਲਗਾਤਾਰ ਜਾਰੀ ਹੈ। ਇਹ ਸਿਰਫ ਗੈਂਗਵਾਰ ਜਾਂ ਧਮਕੀ ਨਹੀਂ ਸੀ, ਇਹ ਸੀ ਪਰਿਵਾਰ ਦੇ ਅੰਦਰੋਂ ਉੱਗੀ ਨਫ਼ਰਤ ਦੀ ਅੱਗ। ਹਰ ਰੋਜ਼ ਦੀ ਤਰ੍ਹਾਂ ਰਾਤ ਤਾਂ ਆਈ, ਪਰ ਇਸ ਰਾਤ ਨੇ ਇੱਕ ਅਜਿਹਾ ਕਦਮ ਚੁੱਕਿਆ ਜਿੱਥੇ ਨਾਮ ਤਾਂ ਗੈਂਗਸਟਰ ਦਾ ਸੀ, ਪਰ ਸਾਜ਼ਿਸ਼ ਘਰ ਦੇ ਵਿੱਚੋਂ ਹੀ ਹੋਈ ਸੀ। ਜਿਸ ਤੋਂ ਬਾਅਦ ਪੁਲਿਸ ਦੇ ਲਈ ਵੀ ਇੱਕ ਵੱਡਾ ਸਵਾਲ ਖੜਾ ਹੋ ਗਿਆ ਤੇ ਸਬਕ ਵੀ ਕਿ ਹਰ ਵੱਡੀ ਵਾਰਦਾਤ ਦੇ ਪਿੱਛੇ ਕੋਈ ਦੂਰ ਦਾ ਨਹੀਂ ਹੁੰਦਾ, ਕਈ ਵਾਰੀ ਨਜ਼ਦੀਕੀ ਚਿਹਰੇ ਵੀ ਹੁੰਦੇ ਨੇ।
ਬੜਾ ਸੈਂਸਿਟਿਵ ਜਿਹਾ ਕ੍ਰਾਈਮ ਆ ਜੀ ਇਹ, ਕਿਉਂਕਿ ਲੋਕ ਤਾਂ ਘਰ ਦੇ ਬਾਹਰ ਗੱਡੀਆਂ ਖੜ੍ਹੀਆਂ ਕਰ ਦਿੰਦੇ ਨੇ ਕਿ ਵੀ ਬੜੀਆਂ ਹੁੰਦੀਆਂ ਨੇ। ਉੱਨੀ ਵੀਹ ਜੂਨ ਦੀ ਗੱਲ ਹੈਗੀ ਹੈ, ਰਾਤ ਨੂੰ ਕੋਈ ਡੇਢ ਦੋ ਢਾਈ ਤਿੰਨ ਵਜੇ, ਡੇਢ ਦੋ ਵਜੇ ਦੇ ਨੇੜੇ ਤੇੜੇ ਤਿੰਨ ਨਾਮਲੂਮ ਬੰਦੇ ਆਉਂਦੇ ਆ ਮੋਟਰਸਾਈਕਲ 'ਤੇ। ਉਹਨਾਂ ਨੇ ਮਰੂਤੀ ਨੂੰ ਅੱਗ ਲਾਤੀ। ਉਹ ਕੁਦਰਤੀ ਜਦੋਂ ਮੌਕੇ ਤੋਂ ਭੱਜਣ ਲੱਗੇ, ਉਹਨੂੰ ਕਿਸੇ ਬੰਦੇ ਨੇ ਪਛਾਣ ਲਿਆ ਤਿੰਨਾਂ ਚੋਂ, ਤਿੰਨਾਂ ਨੂੰ ਜਾਂ ਤਿੰਨਾਂ ਚੋਂ ਇੱਕ ਨੂੰ।
ਸੌਰਵ। ਹੂੰ।
ਉਹ ਉਦੋਂ ਬਾਅਦ ਜਦੋਂ ਅਸੀਂ ਇਨਵੈਸਟੀ ਉਦੋਂ ਬਾਅਦ ਅਸੀਂ ਉਹ ਪਹਿਲਾਂ ਅਸੀਂ ਡੀ ਡੀ ਆਰ ਪਾਈ ਸੀ ਇਸ ਗੱਲ ਦੀ, ਸਾਨੂੰ ਵੀ ਨਹੀਂ ਸੀ ਇਸ ਗੱਲ ਦਾ ਸ਼ੱਕ ਕਿ ਵੀ ਕੋਈ ਅੱਗ ਲਾ ਗਿਆ ਹੋਊਗਾ। ਜਦੋਂ ਅਸੀਂ ਸੀ ਸੀ ਟੀ ਵੀ ਕੈਮਰੇ ਦੇਖੇ, ਸਾਨੂੰ ਵੀ ਕਲੈਰਿਟੀ ਹੋ ਗਈ ਵੀ ਅੱਗ ਲਾਈ ਗਈ ਆ, ਲੱਗੀ ਨਹੀਂ ਹੈਗੀ। ਅਸੀਂ ਇਹਦੀ ਐਫ ਆਈ ਆਰ ਨੰਬਰ ਦਰਜ ਕੀਤਾ ਇੱਕ ਸੌ ਇਕਤਾਲੀ। ਫਿਰ ਉਹ ਤੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਅਸੀਂ ਸਭ ਤੋਂ ਪਹਿਲਾਂ ਸਾਨੂੰ ਪਤਾ ਲੱਗ ਗਿਆ ਕਿ ਵੀ ਇਹਨਾਂ ਦਾ ਜਵਾਈ ਆ ਤਰੁਣ ਕੁਮਾਰ, ਉਹਦੀ ਦੋ ਸਾਲ ਪਹਿਲਾਂ ਨਾਰਾਜ਼ਗੀ ਹੋ ਗਈ ਸੀ ਘਰ ਦੇ ਨਾਲ। ਉਹ ਅਸੀਂ ਰਾਊਂਡ ਅਪ ਕਰ ਲਿਆ। ਜਦੋਂ ਲਿਆ ਕੇ ਉਹਨੂੰ ਮੌਕੇ 'ਤੇ ਪੁੱਛਗਿੱਛ ਕੀਤੀ, ਪਹਿਲਾਂ ਤਾਂ ਮੁੱਕਰਦਾ ਸੀ ਜੀ ਮੈਂ ਕੁਛ ਨਹੀਂ ਕੀਤਾ, ਮੈਂ ਤਾਂ ਦਿੱਲੀ ਰਹਿੰਦਾ ਜਾਂ ਮੇਰਾ ਤਾਂ ਤਾਲੁਕ ਨਹੀਂ ਇਸ ਗੱਲ ਨਾਲ ਕੋਈ। ਜਦੋਂ ਅਸੀਂ ਉਹਨੂੰ ਰਾਊਂਡ ਅਪ ਕਰਕੇ ਉਹਨੂੰ ਮੌਕੇ 'ਤੇ ਲੈ ਕੇ ਆਂਦਾ, ਉਹਨੇ ਆ ਕੇ ਮੰਨ ਗਿਆ ਵੀ ਇਹ ਜੁਰਮ ਮੇ- ਮੇਰੇ ਨੂੰ ਕੀਤਾ ਗਿਆ। ਹੋਇਆ ਕਿਸੇ ਘਰ ਦੀ ਨਾਰਾਜ਼ਗੀ ਕਿ ਵੀ ਇਹ ਪੈਸੇ ਕਮਾਈ ਜਾਂਦੇ ਆ, ਮੈਂ ਇਹਨਾਂ ਦਾ ਜਵਾਈ ਆ, ਮੈਨੂੰ ਦਿੰਦੇ ਕੱਖ ਨਹੀਂ ਹੈਗੇ। ਇਹੋ ਜਿਹੀਆਂ ਮਾੜੀਆਂ ਮੋਟੀਆਂ ਪਰਿਵਾਰਕ ਨਾਰਾਜ਼ਗੀਆਂ ਸੀਗੀਆਂ, ਉਹਦੇ ਚੱਲਦੇ ਉਹਨੇ ਗੱਡੀ ਨੂੰ ਅੱਗ ਲਾਤੀ। ਗੱਡੀ ਟੋਟਲ ਫੂਕ ਕੇ ਸੌ ਪਰਸੈਂਟ ਡੈਮੇਜ ਹੋ ਗਈ। ਉਹਦੀ ਅਸੀਂ ਅਰੈਸਟ ਪਾਤੀ ਆ। ਦੋ ਜਣੇ ਹੋਰ ਨੇ, ਉਹ ਥੋੜ੍ਹੇ ਜਿਹੇ ਕੁਝ ਨਾਮ ਕੱਚੇ ਪੱਕੇ ਨਾਂ ਨੇ, ਅਸੀਂ ਉਹਨੂੰ ਪਹਿਲਾਂ ਨਾਂ ਕਲੀਅਰ ਕਰ ਲਈਏ, ਤੁਹਾਡੇ ਉਹ ਵੀ ਧਿਆਨ 'ਚ ਲਿਆ ਦਿਆਂਗੇ। ਸਾਡੇ ਧਿਆਨ 'ਚ ਹੈਗੇ ਉਹ ਕੌਣ ਨੇ।
ਗੇ- ਪੰਡਤ ਗੈਂਗ ਨੇ ਕਿਉਂ ਗਿਆ?
ਪੰਡਤ ਗੈਂਗ ਡਰਾਉਣ ਵਾਸਤੇ।
ਪੰਡਤ ਗੈਂਗ ਨਾਲ ਕੋਈ ਲਿੰਕ ਹੈਗਾ?
ਨਹੀਂ, ਲਿੰਕ ਹਾਲ ਤੱਕ ਤਾਂ ਸਾਹਮਣੇ ਆਇਆ ਨਹੀਂ ਆ। ਇਹ ਤਾਂ ਲੇਬਰਮੈਨ ਆ, ਇਹਦਾ ਉਹਨਾਂ ਕੀ ਲਿੰਕ ਹੋਣਾ ਆ?
ਕੋਈ ਕਹਿੰਦੇ ਪੈਸੇ ਦੀ ਮੰਗ ਮੰਗ?
ਹਾਂਜੀ, ਪੰਜਾਹ ਹਜ਼ਾਰ ਦੀ ਮੰਗ ਕੀਤੀ ਸੀ ਜੀ।
ਪੈਸੇ ਦੀ ਮੰਗ ਮੰਗ ਵੀ? ਅੱਛਾ ਜੀ।
ਆਪ ਤਾਂ ਆਪ ਤਾਂ ਇਹ ਡੇਢ ਸੌ ਰੁਪਏ 'ਚ ਕੰਮ ਕਰਦਾ ਹੈ ਰੋਜ਼ ਦੇ, ਕੰਬਲ ਪੈਕਿੰਗ ਦਾ ਕੰਮ ਕਰਦਾ ਜੀ ਦਿੱਲੀ ਇਹ।
ਅੱਛਾ ਜੀ।
ਕੋਈ ਸੀਸੀਟੀਵੀ ਵੀ ਆਈ ਸਾਰੀ ਵਾਰਦਾਤ?
ਹਾਂ, ਸੀਸੀਟੀਵੀ ਸਾਡੇ ਕੋਲ ਹੈਗੀ ਆ ਜੀ। ਅਸੀਂ ਉਹ ਸਾਡੇ ਕੋਲ ਸੀਸੀਟੀਵੀ ਔਨ ਫਾਈਲ ਹੈਗੀ ਆ। ਤਿੰਨ ਜਾਣੇ ਔਨ ਮੋਟਰਸਾਈਕਲ ਲੈ ਕੇ ਆਏ ਆ, ਉੱਥੇ ਅੱਗ ਲਾ ਕੇ ਜਦੋਂ ਨਿਕਲਿਆ ਤੁਰੇ ਆ, ਉੱਥੇ ਪਛਾਣੇ ਗਏ ਇਹ ਸਾਡੇ ਗਵਾਹ ਰਾਹੀਂ। ਉਹਦੀ ਗਵਾਹੀ ਸਾਡੇ ਕੋਲ ਫਾਈਲ ਤੇ ਹੈਗੀ ਆ ਔਰ ਡੈਫੀਨੇਟ ਕੇਸ ਇਹ ਸਜ਼ਾ ਹੋਊਗਾ।
ਸਰ, ਇਹ
ਪਹਿਲਾਂ ਵੀ ਕੋਈ ਇਹਦੇ ਤੇ ਹੈਗਾ ਇਸ ਤਰ੍ਹਾਂ ਦਾ?
ਨਹੀਂ, ਇਹਦੇ ਪਹਿਲਾਂ ਕੋਈ ਪਰਚਾ ਨਹੀਂ ਗਿਆ, ਕਿਉਂਕਿ ਇਹਦਾ ਫੈਮਿਲੀ ਡਿਸਪਿਊਟ ਟਾਈਪ ਗੱਲ ਹੈਗੀ ਆ ਕਿ ਜਿਵੇਂ ਉਹਨੇ ਦੇਖਿਆ ਵੀ ਮੈਂ ਇਹਦੀ ਲੜਕੀ ਨਾਲ ਵਿਆਹਿਆ, ਮੈਨੂੰ ਦਿੰਦੇ ਕੱਖ ਨਹੀਂ ਹੈਗੇ।
ਗ੍ਰਿਫਤਾਰ ਕਿੱਥੋਂ ਕੀਤਾ?
ਗ੍ਰਿਫਤਾਰ ਇਹਨੂੰ ਢਾਈ ਨੰਬਰ ਏਰੀਏ 'ਚ ਕੀਤਾ ਗਿਆ ਜੀ,
ਦੁਸਹਿਰਾ ਗਰਾਊਂਡ।
ਦੁਸਹਿਰਾ ਗਰਾਊਂਡ ਦੇ ਕੋਲੋਂ ਜੀ।
ਸਰ, ਇਹਦੇ ਕੋਲੋਂ ਕੁਝ ਇਸ ਤਰ੍ਹਾਂ ਦਾ ਬਰਾਮਦ ਹੋਇਆ ਕੁਝ?
ਨਹੀਂ ਜੀ, ਲੋੜ ਨਹੀਂ ਹੈਗੀ। ਮੋਟਰਸਾਈਕਲ ਬਰਾਮਦ ਹੋ ਗਿਆ ਜੀ, ਮੋਬਾਈਲ ਬਰਾਮਦ ਹੋ ਗਿਆ ਜੀ ਇਹਦੇ ਕੋਲੋਂ।
ਸਰ, ਜਦੋਂ
ਦੇਖੋ, ਮੇਨ ਗੱਲ ਕੀ ਆ, ਇਹ ਉਸ ਇਹ ਕਿਸੇ ਗੱਲੋਂ ਮੁੱਕਰ ਨਹੀਂ ਸਕਦਾ। ਬੇਸਿਕਲੀ ਦਿੱਲੀ ਰਹਿਣ ਵਾਲਾ ਬੰਦਾ ਰਾਤ ਨੂੰ ਡੇਢ ਵਜੇ ਉਸ ਵੇਲੇ ਉੱਥੇ ਉਹਦੀ ਮੌਜੂਦਗੀ ਹੋਵੇ, ਉਹ ਕਿਵੇਂ ਕਹਿ ਦੂਗਾ ਮੈਂ ਉੱਥੇ ਮੌਜੂਦ ਨਹੀਂ ਹੈਗਾ? ਉਹ ਉੱਥੇ ਪਛਾਣਿਆ ਗਿਆ ਜੀ, ਮੈਂ ਉੱਥੇ ਮੌਜੂਦ ਸੀਗਾ।
ਸਰ, ਇਹ ਕੁੜੀ ਦਾ ਕੋਈ ਰੋਲ ਹੈਗਾ ਜੀ?
ਨਹੀਂ, ਕੁੜੀ ਉਹ ਨਹੀਂ, ਉਹ ਤਾਂ ਇਨੋਸੈਂਟ ਆ ਵਿਚਾਰੀ, ਉਹ ਤਾਂ ਉਹ ਤਾਂ ਉਸ ਘਰ ਦੀ ਧੀ ਹੈਗੀ ਆ, ਉਹਦਾ ਕੋਈ ਰੋਲ ਨਹੀਂ ਹੈ।
ਘਰ ਵਾਲੀ ਤੇ ਵੀ ਸੀ ਨਾ ਤਰੁਣ ਦੇ ਬੰਦੇ?
ਫਿਰ ਕਿਹੜੀ ਗੱਲ ਆ ਜੀ, ਜੁਰਮ ਤਾਂ ਬੰਦੇ ਨੇ ਕੀਤਾ ਨਾ।
ਸਰ, ਇਹ ਜਿਹੜੀ ਅ, ਕਿੰਨੀ ਦੇਰ ਤੋਂ ਇਹ ਪਲੈਨਿੰਗ ਚੱਲ ਰਹੀ ਸੀ ਕਿ ਗੱਡੀ ਨੂੰ ਅੱਗ ਲਾਣੀ ਆ ਜਾਂ ਫਰੋਤੀ ਮੰਗਣੀ ਆ?
ਇਹਨਾਂ ਦਸ ਪੰਦਰਾਂ ਦਿਨ ਦੇ ਮਨ ਵਿੱਚ, ਇਹਦੇ ਮਨ 'ਚ ਸੀ ਕਿ ਵੀ ਮੈਨੂੰ ਇਹ ਕੁਝ ਕਮੋਡੇਟ ਨਹੀਂ ਕਰ ਰਹੇ। ਦੇਖੋ, ਘਰੋਂ ਥੋੜ੍ਹੀ ਜਿਹੀ ਗਰੀਬੀ ਸੀਗੀ, ਰੋਟੀ ਦੇ ਲਾਲੇ ਪਏ ਹੋਏ ਸੀਗੇ, ਬੰਦਾ ਫਿਰ ਕੋਈ ਨਾ ਕੋਈ ਮਾੜਾ ਕੰਮ ਸੋਚਦਾ ਆ।
ਤੇ ਸਰ, ਇਹਨੇ ਕਾਲ ਕਿਹਨੇ ਕੀਤੀ ਸੀ ਜਿਹਨੂੰ ਫੜ ਲਿਆ? ਇਹਨੇ ਫੋਨ ਕੀਤਾ ਸੀ ਪੰਜਾਹ ਹਜ਼ਾਰ ਲਈ ਜੇ ਇਹਦੇ ਨਾਲ ਜਿਹੜੇ ਦੋ ਬੰਦੇ ਸੀ ਉਹਨਾਂ ਨੇ ਕੀਤਾ ਸੀ?
ਇਹਨਾਂ ਨੇ ਕੀਤਾ ਸੀ, ਇਹਨੇ ਕੀਤਾ, ਇਹਨੇ ਕੀਤਾ ਜਾਂ ਕਰਾਇਆ ਆਪਦੇ ਸਹੁਰੇ ਨੂੰ।
ਸਰ, ਪੰਜ ਲੱਖ ਦਾ ਕੀਤਾ।
ਤੇ ਕਿਹਾ ਕੀ ਕਿਹਾ ਕੀ ਇਹਨਾਂ ਨੇ ਫੋਨ?
ਇਹਨੇ ਉਹੀ ਕਿਹਾ ਕਿ ਮੈਂ ਪੰਡਤ ਗੈਂਗ ਹੈਗਾ, ਮੈਨੂੰ ਪੰਜ ਲੱਖ ਰੁਪਈਆ ਦੇ ਦੇ, ਨਹੀਂ ਤੇ ਮੈਂ ਆਇਆ। ਉਹ ਸਾਰੀ ਫੇਕ ਗੱਲ ਆ ਜਿਹਦੇ 'ਚ ਕੋਈ ਸੱਚਾਈ ਨਹੀਂ ਹੈਗੀ।
ਠੀਕ ਹੈ। ਤੇ ਸਰ, ਇਹਨੇ ਪੰਡਿਤ ਗੈਂਗ ਦਾ ਨਾਮ ਹੀ ਕਿਉਂ ਲਿੱਤਾ, ਕਾਰਨ?
ਇਹਦੇ ਹੋਰ ਪੰਜਾਹ ਗੈਂਗ ਨੇ, ਕਿਹਦਾ ਮਰਜ਼ੀ ਨਾਲ ਲੈ ਦਿਓ ਜੀ।
ਨਹੀਂ, ਜਿੱਦਾਂ
ਜਿਹੜਾ ਬੰਦਾ ਜਗਬਾਣੀ ਪੜ੍ਹਦਾ ਹੈ, ਹੋਰ ਵੀ ਵੀਹ ਅਖਬਾਰ ਪੜ੍ਹਦਾ ਆ, ਉਹ- ਉਹ- ਉਹਨਾਂ ਚੋਂ ਨਾਂ ਮਿਲ ਹੀ ਜਾਂਦੇ, ਜਿੰਨੇ ਮਰਜ਼ੀ ਨਾਲ ਲੱਭ ਲਓ।
ਅੱਛਾ, ਅਖਬਾਰਾਂ 'ਚ ਦੇਖ ਕੇ ਨਾਮ ਲਿੱਤੇ ਉਹਨੇ।
ਮੈਂ ਕਿਹਾ ਜੀ, ਤੁ- ਤੁਹਾਨੂੰ ਵੀ ਪੰਜਾਹ ਨਾਂ ਪਤਾ ਹੋਣੇ, ਮੈਨੂੰ ਵੀ ਨਾਂ ਪਤਾ ਹੋਣੇ ਆ।
ਹਾਂਜੀ, ਹਾਂਜੀ।
ਇਹ ਤਾਂ ਕੋਈ ਗੱਲ ਨਹੀਂ, ਨਾਂ ਲੈਣ ਦਾ ਕੋਈ ਵੱਡੀ ਗੱਲ ਨਹੀਂ ਹੈਗੀ।
ਕਿਹੜੀ ਇੱਥੇ ਕਿਹੜੀ ਕਿਹੜੀ ਧਾਰਾ ਲੱਗੀ ਹੈ ਸਰ ਜੀ?
ਇਹਦੇ ਮੇਨ ਦਾ ਚਾਰ ਸੌ ਛੱਤੀ ਬੜੀ ਵੱਡੀ ਧਾਰਾ ਜੀ, ਸੈ- ਸੈਸ਼ਨ ਕਮੇਟ ਹੈ ਜੋ ਉਮਰ ਕੈਦ ਆ, ਇਹੀ ਨਹੀਂ ਭੁਗਤੀ ਜਾਣੀ ਇਹ ਤੋਂ।
ਇਹ ਪੰਜਾਹ ਹਜ਼ਾਰ ਕਿ ਪੰਜ ਲੱਖ?
ਪੰਜ ਲੱਖ ਰੁਪਈਆ, ਪੰਜ ਲੱਖ ਦੀ ਡਿਮਾਂਡ ਆ।
ਪੰਜ ਲੱਖ ਦੀ ਡਿਮਾਂਡ ਕੀਤੀ ਸੀ।
ਤੇ ਇਹਨਾਂ ਨੂੰ ਉਹਨਾਂ ਨੇ ਕੋਈ ਪੈਸੇ ਦਿੱਤੇ ਵੀ ਹੈ ਇਹਨਾਂ ਨੂੰ?
ਨਾ ਨਾ, ਕੁਝ ਵੀ ਨਹੀਂ ਹੈਗਾ।
ਮਤਲਬ ਕਾਲ ਕਦੋਂ ਆਈ ਤੇ ਅੱਗ ਕਦੋਂ ਲਾਈ, ਉਸੇ ਦਿਨ ਹੀ ਹੋ ਗਿਆ ਇਹ ਸਾਰਾ?
ਅੱਗ ਪਹਿਲਾਂ ਲਾਈ ਆ, ਕਾਲ ਬਾਅਦ 'ਚ ਕੀਤੀ ਆ।
ਕਾਲ ਬਾਅਦ ਚੋਂ ਕੀਤੀ ਹੈ। ਕਿੰਨੇ ਕਿੰਨ
ਅੱਗ ਕਿਹੜੀ ਚੀਜ਼ ਨਾਲ ਲਾਈ ਜੀ ਗੱਡੀ ਨੂੰ?
ਹਾਂਜੀ,
ਗੱਡੀ ਨੂੰ ਅੱਗ ਜਿਹੜੀ ਲਾਈ ਜੀ?
ਪੈਟਰੋਲ।
ਉਹ ਲਾਈ ਆ ਜੀ ਪੈਟਰੋਲ ਨਾਲ ਉੱਨੀ ਵੀਹ ਦੀ ਰਾਤ ਨੂੰ।
ਤੇ ਗੱਡੀ ਕਿਹੜੀ ਸੀਗੀ ਜੀ?
ਮਰੂਤੀ ਐਕਸਲ।
ਠੀਕ ਹੈ ਜੀ।
ਬਸ ਨਿਬੜ ਗਿਆ।